ਹਾਲੇਲੂਇਆ। ਮੇਰੀ ਤਰਫ ਸੇ ਸਭ ਕੋ ਜੈ ਮਸੀਹ ਕੀ। ਆਓ ਆਪਾਂ ਪਾਸਟਰ ਦਿਓਲ ਜੀ ਦੀ ਇਸ ਵੀਡੀਓ ਨੂੰ ਦੇਖੀਏ, ਜਿਹਦੇ ਵਿੱਚ ਲਿਖਿਆ ਕਿ ਕਿਹੜੇ ਵਾਰਿਸ ਹੋਣਗੇ ਹਨਾ ਪਰਮੇਸ਼ਵਰ ਦੇ, ਜਿੱਦਾਂ ਧਰਤੀ ਉੱਤੇ ਕੌਣ ਵਾਰਿਸ ਹੋ ਸਕਦੇ ਆ। ਤੇ ਇਸ ਵੀਡੀਓ ਨੂੰ ਪਹਿਲੇ ਦੇਖਦੇ, ਫਿਰ ਆਪਾਂ ਗੱਲ ਕਰਦੇ ਹਾਂ। ਆਓ ਆਪਾਂ ਇਸ ਵੀਡੀਓ ਨੂੰ ਦੇਖੀਏ। ਹਾਲੇਲੂਇਆ। ਜਰੂਰ ਇਸ ਮੇਰੇ ਚੈਨਲ ਨੂੰ please subscribe, like, comment, share ਜਰੂਰ ਕਰ ਦੇਣਾ।
ਸੋ ਆਓ ਆਪਾਂ ਵਚਨ ਦੇ ਵਿੱਚੋਂ ਦੇਖਦੇ ਆ ਜ਼ਬੂਰਾਂ ਦੀ ਕਿਤਾਬ ਉਹਦਾ ਸੈਂਤੀ ਨੰਬਰ ਅਧਿਆਏ ਤੇ ਉਹਦੀ ਬਾਈ ਤੋਂ ਚੌਵੀ ਦੇ ਵਿੱਚ ਦੇਖਦੇ ਆ।
ਹਾਲੇਲੂਇਆ, ਯੈਸ, ਆਮੇਨ।
ਕਹਿੰਦਾ ਉਹਦੇ ਮੁਬਾਰਕ ਲੋਕ ਧਰਤੀ ਦੇ ਵਾਰਸ ਹੋਣਗੇ, ਪਰ ਉਹਦੇ ਸਰਾਪੀ ਛੇਕੇ ਜਾਣਗੇ। ਧਰਤੀ ਦੇ ਵਾਰਸ ਕਿਹਨਾਂ ਨੇ ਹੋਣਾ ਆ? ਜਿਹੜੇ ਪਰਮੇਸ਼ਵਰ ਦੇ ਮੁਬਾਰਕ ਲੋਕ ਆ,
ਯੈਸ।
ਜਿਨ੍ਹਾਂ ਦਾ ਪਿਆਰ ਪਰਮੇਸ਼ਵਰ ਦੇ ਨਾਲ ਆ, ਜਿਨ੍ਹਾਂ ਦੇ ਉੱਤੇ ਪਰਮੇਸ਼ਵਰ ਰੀਝਵਾਨ ਆ, ਉਹ ਧਰਤੀ ਦੇ ਵਾਰਸ ਹੋਣਗੇ।
ਯੈਸ, ਆਮੇਨ, ਹਾਲੇਲੂਇਆ।
ਵਾਰਸ ਦਾ ਮਤਲਬ ਹੁੰਦਾ ਮਾਲਕ। ਅਸਲੀ ਮਾਲਕ ਦੇ ਬਾਅਦ ਵਿੱਚ ਜਿਹਨੂੰ ਵੀ ਉਹ ਜ਼ਮੀਨ ਜਾਇਦਾਦ ਮਿਲੇ, ਉਹ ਕੀ ਆ? ਉਹ ਵਾਰਸ ਆ। ਕਈ ਵਾਰੀ ਕੋਈ ਚੀਜ਼ ਜਿਹਦਾ ਪਤਾ ਨਾ ਲੱਗੇ ਕਿਹਦੀ ਆ, ਤਾਂ ਕਿੱਦਾਂ ਪੁੱਛਦੇ? ਕਹਿੰਦੇ ਇਹਦਾ ਕੋਈ ਵਾਲੀ ਵਾਰਸ ਨਹੀਂ ਆ, ਮਤਲਬ ਕਿ ਕਿਸੇ ਦੇ ਵੀ ਨਾਮ ਨਹੀਂ ਬੋਲਦੀ। ਪਰ ਵਚਨ ਕੀ ਦੱਸਦਾ ਆ? ਜਿਹੜੇ ਧਰਮੀ ਲੋਕੀ ਆ ਉਹ ਧਰਤੀ ਦੇ ਵਾਰਸ ਹੋਣਗੇ, ਜਿਹੜੇ ਮੁਬਾਰਕ ਲੋਕੀ ਆ। ਮੁਬਾਰਕ ਕੌਣ ਆ? ਕਹਿੰਦਾ ਧੰਨ ਆ ਉਹ ਜਿਹਦੇ ਗੁਨਾਹ ਯਹੋਵਾ ਉਹਦੇ ਲੇਖੇ ਨਹੀਂ ਗਿਣਦਾ ਤੇ ਜਿਹਦੇ ਪਾਪ ਮਿਟਾ ਦਿੱਤੇ ਗਏ ਆ। ਜਿਨ੍ਹਾਂ ਨੇ ਮਾਫੀ ਮੰਗ ਲਈ ਆਪਣੇ ਪਾਪਾਂ ਦੀ, ਆਪਣੇ ਗੁਨਾਹਾਂ ਦਾ ਇਕਰਾਰ ਕਰ ਲਿਆ ਤੇ ਪਰਮੇਸ਼ਵਰ ਨੇ ਉਹਨਾਂ ਨੂੰ ਮਾਫ ਕਰ ਦਿੱਤਾ, ਉਹ ਸਾਰੇ ਮੁਬਾਰਕ ਆ ਤੇ ਉਹ ਧਰਤੀ ਦੇ ਵਾਰਸ ਹੋਣਗੇ।
ਯੈਸ, ਆਮੀਨ, ਹਾਲੇਲੂਇਆ।
ਔਰ ਇੱਥੇ ਲਿਖਿਆ ਜਿਹੜੇ ਮੁਬਾਰਕ ਆ ਉਹ ਧਰਤੀ ਦੇ ਵਾਰਸ ਹੋਣਗੇ। ਭਾਵੇਂ ਧਰਤੀ ਦੇ ਉੱਤੇ ਅੱਗ ਵਰ ਰਹੀ ਆ, ਭਾਵੇਂ ਪਾਣੀ ਚੜ੍ਹ ਚੜ੍ਹ ਕੇ ਆ ਰਹੇ ਆ, ਜਿਵੇਂ ਤੁਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਪਾਣੀਆਂ ਦਾ ਚੜ੍ਹਾਅ ਬਹੁਤ ਵੱਡੇ ਪੱਧਰ ਤੇ ਦੇਖੋਗੇ, ਬਹੁਤ ਵੱਡੇ ਪੱਧਰ ਤੇ ਮੇਜਰ ਸਿਟੀਜ਼ ਜਿਨ੍ਹਾਂ ਨੂੰ ਕਿਹਾ ਜਾਂਦਾ ਨਾ, ਵੱਡੇ ਵੱਡੇ ਸ਼ਹਿਰ, ਉਹਨਾਂ ਦਾ ਵੀ ਨੁਕਸਾਨ ਹੁੰਦਾ ਦੇਖੋਗੇ, ਵੱਡੀਆਂ ਵੱਡੀਆਂ ਇਮਾਰਤਾਂ ਦਾ ਨੁਕਸਾਨ ਹੁੰਦਾ ਤੁਸੀਂ ਦੇਖੋਗੇ ਦੁਨੀਆ ਭਰ ਦੇ ਵਿੱਚ, ਈਵਨ then India ਦੇ ਵਿੱਚ ਵੀ।
ਯੈਸ, ਆਮੀਨ, ਹਾਲੇਲੂਇਆ।
ਫਿਰ ਵੀ ਧਰਤੀ ਦੇ ਵਾਰਸ ਕੌਣ ਹੋਣਗੇ? ਜੋ ਮੁਬਾਰਕ ਲੋਕ ਆ। ਪ੍ਰਭੂ ਨੇ ਪਹਿਲਾਂ ਹੀ ਆਪਣੇ ਲੋਕਾਂ ਨੂੰ ਉੱਥੋਂ ਮੂਵ ਕਰ ਦੇਣਾ ਹੈ।
ਯੈਸ, ਆਮੀਨ, ਹਾਲੇਲੂਇਆ।
ਹਾਲੇਲੂਇਆ। ਜੇ ਅੱਜ ਅਸੀਂ ਆਪਣਾ ਰਿਲੇਸ਼ਨ ਪਰਮੇਸ਼ਵਰ ਦੇ ਨਾਲ ਬਿਲਡ ਨਾ ਕੀਤਾ, ਐਨੀ ਟਾਈਮ ਕੁਛ ਵੀ ਹੋ ਸਕਦਾ ਆ। ਤੁਸੀਂ ਦੇਖੋ, ਮਤਲਬ ਜਿੱਥੋਂ ਤੱਕ ਮੈਨੂੰ ਚੇਤਾ ਆ, ਜਦੋਂ ਕੁ ਤੋਂ ਸੁਰਤ ਸੰਭਾਲੀ ਆ, ਹਰੇਕ ਸਾਲ ਦੋ ਸਾਲ ਬਾਅਦ ਇਹ ਵਾਰਨਿੰਗ ਆਉਂਦੀ ਆ ਵੀ ਧਰਤੀ ਦੇ ਨੇੜਿਓਂ ਦੀ ਇੱਕ ਗ੍ਰਹਿ ਲੰਘ ਰਿਹਾ ਆ, ਉਹ ਟਕਰਾ ਸਕਦਾ ਆ।
Yes, ਆਮੀਨ, ਹਾਲੇਲੂਇਆ। ਸੱਚਮੁੱਚ। ਯੈਸ,
ਧਰਤੀ ਦੇ ਨੇੜਿਓਂ ਦੀ ਇੱਕ ਗ੍ਰਹਿ ਲੰਘਣਾ ਇੰਨੀ ਤਰੀਕ ਨੂੰ, ਉਹ ਟਕਰਾ ਸਕਦਾ।
ਹਾਲੇਲੂਇਆ।
ਜੇ ਟਕਰਾ ਗਿਆ, ਐਦਾਂ ਹੋ ਜਾਣਾ। ਜੇ ਉਹ ਕਿਸੇ ਮਹਾਦੀਪ ਦੇ ਵਿੱਚ ਡਿੱਗ ਗਿਆ, ਬਹੁਤ ਐਦਾਂ ਹੋ ਜਾਣਾ, ਨੁਕਸਾਨ ਹੋ ਜਾਣਾ। ਆਪਾਂ ਸੁਣਦੇ ਹੀ ਆਉਂਦੇ ਆ। ਹੁਣ ਉਹ ਵਾਰਨਿੰਗਸ ਜਿਹੜੀਆਂ ਆ, ਸਾਲ 'ਚ ਦੋ ਦੋ ਤਿੰਨ ਤਿੰਨ ਵਾਰੀ ਹੋਣ ਲੱਗ ਗਈਆਂ। ਪਹਿਲਾਂ ਦੋ ਹੀ ਦੋ ਹੀ ਤਿੰਨੀ ਤਿੰਨੀ ਸਾਲੀ ਹੁੰਦੀਆਂ ਸੀ। ਸ਼ੇਰ ਆਉਣ ਦਾ ਰੌਲਾ ਪੈ ਰਿਹਾ ਆ, ਪਰ ਕਈ ਵਾਰੀ ਕੀ ਹੁੰਦਾ, ਜਿਵੇਂ ਆਪਾਂ ਉਹ ਆਜੜੀ ਤੇ ਬਘਿਆੜ ਵਾਲੀ ਕਹਾਣੀ ਸੁਣਦੇ ਆ ਵੀ ਰੌਲਾ ਪਾਉਂਦਾ ਸੀਗਾ ਉਹ ਆਜੜੀ ਵੀ ਬਘਿਆੜ ਆ ਗਿਆ, ਬਘਿਆੜ ਆ ਗਿਆ, ਪਿੰਡ ਵਾਲੇ ਆ ਜਾਂਦੇ ਸੀ। ਜਿੱਦਣ ਸੱਚੀ ਆਇਆ, ਉਦਣ ਕੋਈ ਆਇਆ ਹੀ ਨਹੀਂ। ਕਈ ਵਾਰੀ ਅਸੀਂ ਵਾਰਨਿੰਗ ਸੁਣ ਸੁਣ ਕੇ ਲਾਪਰਵਾਹ ਹੋ ਜਾਂਦੇ ਆ।
ਪਲੀਜ਼ ਮੇਰੇ ਚੈਨਲ पे नए हो तो ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ और मुझे सपोर्ट कीजिए।
ਸਾਨੂੰ ਲੱਗਦਾ ਵੀ ਏਦਾਂ ਹੀ ਰੌਲਾ ਪਈ ਜਾਂਦਾ, ਹੋਣਾ ਹੋਣਾ ਕੁਛ ਨਹੀਂ ਆ।
परमेश्वर के वचन को फैलाने में मेरी मदद सहायता कीजिए।
ਏਦਾਂ ਹੀ ਨਾ ਸਮਝਿਓ,
प्रभु आपको बरकत और आशीष दे।
ਹੋਣ ਵਾਲਾ ਆ। ਪਰ ਪ੍ਰਭੂ ਚਾਹੁੰਦੇ ਆ ਹਜੇ ਬਹੁਤ ਲੋਕੀ ਬਚਾਏ ਜਾਣ, ਇਸ ਲਈ ਡਿਲੇ ਹੋ ਰਿਹਾ ਆ।
ਬਹੁਤ ਹੀ ਅਦਭੁਤ ਜੇ ਵਚਨ ਹੈ ਪਾਸਟਰ ਜੀ, ਇੰਨਾ ਵਧੀਆ ਤਰੀਕੇ ਨਾਲ ਸਮਝਾਉਂਦੇ ਆ।
ਜਦੋਂ ਆਪਾਂ ਦਸ ਕੁਆਰੀਆਂ ਵਾਲੀ ਤੇ ਦੂਲ੍ਹੇ ਵਾਲੀ ਸਟੋਰੀ ਪੜ੍ਹਦੇ ਆ, ਉਹਦੇ ਵਿੱਚ ਦੂਲ੍ਹਾ ਸਮੇਂ ਨਾਲੋਂ ਲੇਟ ਆ। ਪੜ੍ਹੀ ਆ ਤੁਸੀਂ ਦਸ ਕੁਆਰੀਆਂ ਵਾਲੀ ਕਹਾਣੀ? ਉਹਦੇ ਵਿੱਚ ਦੂਲ੍ਹਾ ਲੇਟ ਆ, ਲਿਖਿਆ ਆ ਦੂਲ੍ਹੇ ਨੂੰ ਆਉਣ ਵਿੱਚ ਚਿਰ ਲੱਗਾ।
ਹਾਲੇਲੂਇਆ,
ਉਹ ਦੂਲ੍ਹਾ ਕੌਣ ਆ? ਯਿਸੂ ਮਸੀਹ। ਦੂਲ੍ਹੇ ਨੂੰ ਆਉਣ ਵਿੱਚ ਚਿਰ ਲੱਗ ਰਿਹਾ ਆ, ਸਮਾਂ ਹੋਇਆ ਆ, ਐਨੀ ਟਾਈਮ ਦੂਲ੍ਹਾ ਆ ਸਕਦਾ ਆ, ਪਰ ਦੂਲ੍ਹਾ ਆਪ ਹੀ ਡਿਲੇ ਕਰ ਰਿਹਾ ਆ।
ਹਾਲੇਲੂਇਆ, ਯੈਸ, ਆਮੀਨ।
ਸੋ ਇਦਾਂ ਇਹਨਾਂ ਵਾਰਨਿੰਗਸ ਨੂੰ ਸੁਣ ਕੇ ਘਬਰਾਉਣ ਦੀ ਜ਼ਰੂਰਤ ਨਹੀਂ ਆ, ਪਰ ਲਾਪਰਵਾਹ ਤੇ ਬੇਪਰਵਾਹ ਵੀ ਨਹੀਂ ਹੋਣਾ। ਬਹੁਤ ਲੋਕੀ ਡਿਪਰੈਸ਼ਨ 'ਚ ਜਾ ਰਹੇ ਆ, ਬਹੁਤ ਲੋਕਾਂ ਨੂੰ ਸਿਰ ਦੀਆਂ ਬਿਮਾਰੀਆਂ ਹੋ ਰਹੀਆਂ ਆ, ਐਂਗਜ਼ਾਇਟੀ ਬਹੁਤ ਵੱਧ ਗਈ ਆ, ਘਬਰਾਹਟ ਦੇ ਮਰੀਜ਼ ਬਹੁਤ ਵੱਧ ਗਏ ਆ। ਉਹਨਾਂ ਦੇ ਹੱਥ ਕੰਬਦੇ ਰਹਿੰਦੇ, ਧੜਕਣਾਂ ਵੱਧਦੀਆਂ ਰਹਿੰਦੀਆਂ, ਬਲੱਡ ਪ੍ਰੈਸ਼ਰ ਹਾਈ ਲੋ ਹੁੰਦੇ ਰਹਿੰਦੇ ਆ। ਕਿਉਂ ਹੁੰਦੇ ਆ? ਕਿਉਂਕਿ ਉਹਨਾਂ ਦੀ ਰਿਲੇਸ਼ਨਸ਼ਿਪ ਪਰਮੇਸ਼ਵਰ ਦੇ ਨਾਲ ਇੰਨੀ ਸਟਰੋਂਗ ਨਹੀਂ ਆ। ਉਹ ਛੋਟੀ ਜਿਹੀ ਖਬਰ ਸੁਣਦੇ ਆ, ਜਾਂ ਲੋ ਹੋ ਜਾਂਦੇ ਆ ਜਾਂ ਟੈਂਪਰ ਹੋ ਜਾਂਦੇ ਆ, ਹਾਈ ਹੋ ਜਾਂਦੇ ਆ।
ਪਰ ਵਚਨ 'ਚ ਕੀ ਲਿਖਿਆ? ਧਰਮੀ ਦੁੱਖ ਦੁੱਖ ਦੀ ਖਬਰ ਸੁਣ ਕੇ ਘਬਰਾਉਂਦਾ ਨਹੀਂ। ਕਾਹਤੇ ਨਹੀਂ ਘਬਰਾਉਂਦਾ? ਕਰਕੇ ਉਹਨੂੰ ਪਤਾ ਮਾਰਨ ਵਾਲੇ ਨਾਲੋਂ ਰੱਖਣ ਵਾਲਾ ਵੱਡਾ ਆ। ਹਾਲੇਲੂਇਆ। ਤੇ ਮੈਂ ਉਹਦੇ ਹੱਥਾਂ ਵਿੱਚ ਆ ਜਿਹਦੇ ਹੱਥਾਂ ਚੋਂ ਮੈਨੂੰ ਕੋਈ ਖੋ ਨਹੀਂ ਸਕਦਾ। ਹਾਲੇਲੂਇਆ। ਭਾਵੇਂ ਇੰਨੇ ਇਵੈਂਟਸ ਹੋਣੇ ਆ ਧਰਤੀ ਉੱਤੇ, ਹਰ ਹਾਲ ਵਿੱਚ ਹੋਣੇ ਆ, ਸੌ ਪਰਸੈਂਟ ਨਹੀਂ ਹਜ਼ਾਰ ਫੀਸਦੀ ਹੋਣੇ ਹੀ ਹੋਣੇ ਆ, ਫਿਰ ਵੀ ਯਹੋਵਾ ਮੇਰਾ ਰਾਖਾ ਹੈ। ਹਾਲੇਲੂਇਆ। ਯਹੋਵਾ ਮੇਰਾ ਰਾਖਾ ਹੈ, ਉਹ ਮੈਨੂੰ ਫਾਂਦੀ ਦੀ ਫਾਈ ਵਿੱਚੋਂ ਤੇ ਘਾਤਕ ਮਰੀ ਚੋਂ ਛੁਟਕਾਰਾ ਦੇਵੇਗਾ। ਹਾਲੇਲੂਇਆ। ਹਜ਼ਾਰ ਮੇਰੇ ਮੁੱਢ ਤੇ ਦਸ ਹਜ਼ਾਰ ਮੇਰੇ ਸੱਜੇ ਹੱਥ ਡਿੱਗਣਗੇ, ਪਰ ਉਹ ਮੇਰੇ ਨੇੜੇ ਨਾ ਆਵੇਗੀ। ਕੌਣ ਨਹੀਂ ਆਵੇਗੀ? ਕੋਈ ਵੀ ਬਦੀ, ਕੋਈ ਬੁਰੀ ਚੀਜ਼, ਕੋਈ ਵੀ ਆਫਤ ਮੇਰੇ ਨੇੜੇ ਨਹੀਂ ਆਊਗੀ ਜੇ ਮੈਂ ਮੁਬਾਰਕ ਲੋਕਾਂ ਦੇ ਵਿੱਚ ਐਂਟਰ ਹੋ ਗਿਆ। ਫੇਰ ਕੋਈ ਵੀ ਬਦੀ ਮੇਰੇ ਨੇੜੇ ਨਹੀਂ ਆਊਗੀ। ਇਸ ਲਈ ਆਪਾਂ ਆਪ ਵੀ ਐਂਟਰ ਹੋਣਾ ਆ, ਖਿੱਚ ਧੂ ਕੇ ਆਪਣੇ ਨਿਆਣਿਆਂ ਨੂੰ ਵੀ ਉਸ ਵਿੱਚ ਐਂਟਰ ਕਰਨਾ ਆ। ਹਾਲੇਲੂਇਆ। ਖਿੱਚ ਧੂ ਕਰਦੇ ਰਹਿਣਾ ਨਿਆਣਿਆਂ ਦੀ, ਉਹਨਾਂ ਨੂੰ ਕਹਿੰਦੇ ਹੀ ਰਹਿਣਾ ਆ, ਆ ਜਾਓ ਪੰਜ Minute ਪ੍ਰਾਰਥਨਾ ਕਰ ਲਈਏ।
Hallelujah, yes, amen.
ਜੇ ਤੁਸੀਂ ਉਹਨਾਂ ਨੂੰ ਕਿਹਾ ਘੰਟਾ ਬੈਠਣਾ ਆ, ਉਹਨਾਂ ਨੇ ਤੁਹਾਡੇ ਮੂੰਹ ਤੋਂ ਹੀ ਸਿਆਣ ਲੈਣਾ ਵੀ ਹੁਣ ਇਹਨੇ ਫੜ ਲੈਣਾ, ਹਿੱਲਣ ਨਹੀਂ ਦੇਣਾ, ਉਹਨਾਂ ਤੁਹਾਡੇ ਨੇੜੇ ਨਹੀਂ ਆਉਣਾ।
Hallelujah. <clears throat>
ਪੰਜ ਪੰਜ ਸੱਤ ਸੱਤ ਮਿੰਟ ਕਰਕੇ ਆਪਾਂ ਉਹਨਾਂ ਨੂੰ ਤਿੰਨ ਚਾਰ ਵਾਰੀ ਬਿਠਾ ਲੈਣਾ, ਆ ਜਾਓ ਇੱਕ ਗੀਤ ਗਾਈਏ। ਉਹਨਾਂ ਨੇ ਇੱਕ ਗੀਤ ਗਾ ਕੇ ਉਹਨਾਂ ਨੂੰ ਕੁਛ ਨਹੀਂ, ਚੱਲ ਇੱਕ ਗੀਤ ਆਪਾਂ ਹੋਰ ਗਾਉਨੇ ਆ, ਚੱਲ ਹੁਣ ਤੂੰ ਪ੍ਰਾਰਥਨਾ ਕਰ, ਫਿਰ ਦੂਜੇ ਨੂੰ ਕਹਿ ਦੋ ਤੂੰ ਕਰ, ਇੱਕ ਪ੍ਰਾਰਥਨਾ ਆਪ ਕਰੋ, ਅੱਧਾ ਘੰਟਾ ਹੋ ਜਾਣਾ, ਉਹਨਾਂ ਨੂੰ ਪਤਾ ਵੀ ਨਹੀਂ ਲੱਗਣਾ। ਪਰ ਜੇ ਤੁਸੀਂ ਕਹਿ ਦੋ ਇੱਕ ਘੰਟਾ ਅੱਖਾਂ ਬੰਦ ਕਰ ਲੈ, ਖੋਲਣੀਆਂ ਨਹੀਂ, ਫੇਰ ਉਹਨੀ ਸੌਂ ਜਾਣਾ। ਸੋ ਆਪਾਂ ਸਿੱਖਣਾ ਆ ਵੀ ਖਿੱਚ ਧੂ ਕਰਨੀ ਆ, ਪਰ ਉਹਨਾਂ ਦੇ ਘੜੀਸਾਂ ਨਹੀਂ ਲੱਗਣੀਆਂ ਚਾਹੀਦੀਆਂ। ਪਿਆਰ ਪਿਆਰ ਦੇ ਨਾਲ ਹੀ ਆਪਾਂ ਉਹਨਾਂ ਨੂੰ ਵੀ ਪਰਮੇਸ਼ਵਰ ਦੀ Kingdom ਦੇ ਵਿੱਚ ਲੈ ਕੇ ਆਉਣਾ ਆ।
Hallelujah, yes, amen.
ਹਾਲੇਲੂਇਆ। ਸੋ ਵਚਨ ਕੀ ਦੱਸਦਾ? ਕਹਿੰਦਾ ਜਿਹੜੇ ਮੁਬਾਰਕ ਆ ਉਹ ਧਰਤੀ ਦੇ ਵਾਰਿਸ ਹੋਣਗੇ, ਪਰ ਉਹਦੇ ਸਰਾਪੀ ਛੇਕੇ ਜਾਣਗੇ। ਜਿਹੜੇ ਸ਼ਰਾਪਿਤ ਆ, ਸਰਾਪ ਆਇਆ ਆ ਜਿਨ੍ਹਾਂ ਦੇ ਉੱਤੇ, ਉਹ ਕੌਣ ਆ? ਜਿਨ੍ਹਾਂ ਨੇ ਪਰਮੇਸ਼ਵਰ ਦੀ ਹੋਂਦ ਨੂੰ ਨਾ ਜਾਣਿਆ, ਜਿਨ੍ਹਾਂ ਨੇ ਪਰਮੇਸ਼ਵਰ ਦੇ ਭੈ ਨੂੰ ਨਾ ਮੰਨਿਆ, ਜਿਨ੍ਹਾਂ ਨੇ ਪਰਮੇਸ਼ਵਰ ਦੇ ਵਚਨ ਦੀ ਆਗਿਆਕਾਰੀ ਨਾ ਕੀਤੀ, ਜਿਨ੍ਹਾਂ ਨੇ ਰੰਗ ਰਲੀਆਂ ਮਨਾ ਛੱਡੀਆਂ, ਜਿਨ੍ਹਾਂ ਨੇ ਬਸ ਹਾਸੇ ਮਸ਼ਕੂਲਿਆਂ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਲੰਘਾ ਲਿਆ, ਉਹ ਸ਼ਰਾਪਿਤ ਆ।
ਅਚਨਚੇਤ ਉਹਨਾਂ ਦੇ ਉੱਤੇ ਬਿਪਤਾ ਨੇ ਆ ਜਾਣਾ ਆ, ਵਿਦਆਊਟ ਐਨੀ ਵਾਰਨਿੰਗ, ਬਿਨਾਂ ਕਿਸੇ ਵਾਰਨਿੰਗ ਤੋਂ ਹੀ ਉਹ ਇਸ ਫਾਨੀ ਸੰਸਾਰ ਤੋਂ ਕੂਚ ਕਰ ਜਾਣਗੇ।
ਹਾਲੇਲੂਇਆ। ਹਾਲੇਲੂਇਆ, ਯੈਸ, ਆਮੇਨ।
ਕਹਿੰਦਾ ਜਿਹੜੇ ਸ਼ਰਾਬੀ ਆ ਉਹ ਛੇਕੇ ਜਾਣਗੇ ਤੇ ਮੁਬਾਰਕ ਲੋਕ ਕੀ ਹੋਊਗੇ? ਤੇ ਤੁਸੀਂ ਅੱਜ ਤੋਂ ਘੋਸ਼ਣਾ ਕਰਨੀ ਸ਼ੁਰੂ ਕਰ ਦਿਓ, ਮੈਂ ਪਰਮੇਸ਼ਵਰ ਦੇ ਮੁਬਾਰਕ ਲੋਕਾਂ ਵਿੱਚੋਂ ਇੱਕ ਆ, ਮੈਂ ਪਰਮੇਸ਼ਵਰ ਦੇ ਮੁਬਾਰਕ ਲੋਕਾਂ ਵਿੱਚੋਂ ਇੱਕ ਆ, ਮੇਰਾ ਘਰਾਣਾ ਮੁਬਾਰਕ ਆ, ਮੇਰੇ ਬੱਚੇ ਮੁਬਾਰਕ ਆ, ਮੈਂ ਮੁਬਾਰਕ ਆ, ਮੇਰਾ ਪਤੀ ਮੁਬਾਰਕ ਆ, ਮੇਰੇ ਮਾਤਾ ਪਿਤਾ ਮੁਬਾਰਕ ਆ, ਤਾਂ ਜੋ ਸਾਡਾ ਸਾਰਾ ਖਾਨਦਾਨ ਹੀ ਧਰਤੀ ਉੱਤੇ ਬਚਾਇਆ ਜਾਵੇ ਤੇ ਵਾਰਸ ਬਣੇ। ਹਾਲੇਲੂਇਆ।
ਤਾਂ, ਅ, ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਦੇਖਿਆ ਤੁਸੀਂ ਪਾਸਟਰ ਦਿਓਲ ਜੀ ਨੇ ਕਿੰਨੇ ਵਧੀਆ ਤਰੀਕੇ ਨਾਲ ਦੱਸਿਆ ਕਿ ਕਿਸ ਤਰ੍ਹਾਂ ਆਪਾਂ ਧਰਤੀ ਦੇ ਵਾਰਿਸ ਹੋ ਸਕਦੇ ਹਾਂ। ਇਹਨਾਂ ਵਚਨਾਂ ਨੂੰ ਲੈ ਕੇ ਤੁਸੀਂ ਜ਼ਰੂਰ ਪ੍ਰਾਰਥਨਾ ਕਰਿਆ ਕਰੋ, ਜ਼ਰੂਰ ਤੁਸੀਂ ਸਿਖਾਓਗੇ ਕਿ ਆਪਣੇ ਬੱਚਿਆਂ ਨੂੰ ਵੀ ਸਿਖਾਓ ਤੇ ਨਾਲ ਤੁਸੀਂ ਪਰਮੇਸ਼ਵਰ ਦੇ ਵਚਨ ਰਾਹੀਂ ਤੁਸੀਂ ਪਰਮੇਸ਼ਵਰ ਨੂੰ ਹੀ ਪਾ ਸਕਦੇ ਹੋ। ਜੇ ਤੁਸੀਂ ਸੱਚਮੁੱਚ ਇਸ ਧਰਤੀ ਦੇ ਵਾਰਿਸ ਹੋਣਾ ਚਾਹੁੰਦੇ ਆ ਤਾਂ ਤੁਹਾਨੂੰ ਇਹਨਾਂ ਵਚਨਾਂ ਨੂੰ, ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਹੀ ਅੱਗੇ ਚੱਲਣਾ ਚਾਹੀਦਾ, ਤਾਂ ਜੋ ਕਿ ਪਰਮੇਸ਼ਵਰ ਦਾ ਰਿਸ਼ਤਾ ਤੁਹਾਡੇ ਨਾਲ ਮਜ਼ਬੂਤ ਹੋਵੇ, ਉਹ ਤੁਹਾਨੂੰ ਬਰਕਤ ਔਰ ਅਸ਼ੀਸ਼ ਵੀ ਦੇ ਸਕੇ ਔਰ ਤੁਸੀਂ ਕਿਸੇ ਵੀ ਚੀਜ਼ ਤੋਂ ਵਾਂਝੇ ਨਾ ਰਹੋ। ਤੁਹਾਡੀਆਂ ਬਰਕਤਾਂ, ਅਸ਼ੀਸ਼ਾਂ ਤੁਹਾਨੂੰ ਮਿਲਦੀਆਂ ਰਹਿਣ ਪਰਮੇਸ਼ਵਰ ਦੀ ਹਜ਼ੂਰੀ ਵਿੱਚੋਂ। ਉਸ ਦਾ ਨਾਮ ਹੀ ਮੁਬਾਰਕ ਹੋਵੇ। ਔਰ ਮੇਰੇ ਇਸ ਚੈਨਲ ਤੇ ਜੇਕਰ ਤੁਸੀਂ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ। ऐसी ही वीडियो मैं आप सबके लिए और भी लेकर आती रहूंगी। मेरी तरफ से सबको जय मसीह की। प्लीज सब्सक्राइब करना ना भूलना। हालेलुया, आमीन। मेरी तरफ से सबको जय मसीह की।